ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ, ਜੋ ਇਹੋ ਕਥਾ ਸੁਣੈ ਅਰ ਗਾਵੈ। ਦੂਖ ਪਾਪ ਤੇਹੁ ਨਿਕਟ ਨ ਆਵੈ। ਸੁਨ ਹਰ ਕਥਾ ਉਤਾਰੀ ਮੈਲ ਮਹਾ ਪੁਨੀਤ ਭਏ ਸੁਖ ਸੈਲ। ਡੰਡਉਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੀ ਕੀ ਬਿਰਥਾ ਸੋ ਸੁਣੇ, ਹਰ ਸਮਰਥ ਪੁਰਖ ਅਪਾਰ। ਮਰਨ ਜੀਵਨ ਆਰਾਧਨਾ ਸਭਨਾ ਕਾ ਆਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਕੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਸਭ ਨਾਮ ਦੇ ਰਸੀਏ ਸਤਸੰਗੀ ਜਨ, ਮੀਰੀ ਪੀਰੀ ਦੇ ਮਾਲਕ ਹਜੂਰ ਗੁਰਦੇਵ ਪਾਤਸ਼ਾਹ ਬੰਦੀ ਛੋੜ ਦਾਤੇ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਦਰੋਂ ਘਰੋਂ ਵਰਸਾਏ ਦਾਸ ਅਨੰਨ ਮੇਰੋ ਨਿਜ ਰੂਪ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਬਾਬਾ ਜੀਆਂ ਦੇ ਪਾਵਨ ਪਵਿੱਤਰ ਮਹਾਨ ਪੂਜਨੀਕ ਮੁਬਾਰਕ ਸ਼ੋਭਨੀਕ ਤਪ ਅਸਥਾਨ ਗੁਰਦੁਆਰਾ ਸ੍ਰੀ ਭੱਠ ਸਾਹਿਬ ਨਗਰ ਪੱਟੀ ਵਿਖੇ ਆਪ ਸਭ ਸੰਗਤਾਂ ਦੂਰੋਂ ਦੁਰੇਡੇ ਇਲਾਕਿਆਂ ਤੋਂ ਚੱਲ ਕਰਕੇ ਰੋਜ਼ਾਨਾ ਦੇ ਨਿਤਨੇਮ ਦੇ ਅਨੁਸਾਰੀ ਹੋ ਕਰਕੇ ਅੱਜ ਦੇ ਦਿਨ ਵੀ ਅੰਮ੍ਰਿਤ ਵੇਲੇ ਤੋਂ ਸੋਢੀ ਸੁਲਤਾਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ, ਜਗਤ ਦੇ ਗੁਰੂ ਬਾਬਾ ਪੀਰਾਂ ਦੇ ਪੀਰ ਧੰਨ ਨਾਨਕ ਨਿਰੰਕਾਰੀ ਸਤਿਗੁਰੂ ਮਹਾਰਾਜ ਜੀਆਂ ਦੇ ਅੰਮ੍ਰਿਤਮਈ ਪਾਵਨ ਬੋਲ ਦਰਗਾਹੀ ਇਲਾਹੀ ਬਚਨ ਸ੍ਰੀ ਆਸਾ ਜੀ ਕੀ ਵਾਰ ਦੇ ਹਰ ਜਸ ਕੀਰਤਨ ਆਪ ਜੀਆਂ ਨੇ ਗੁਰੂ ਘਰ ਦੇ ਸਾਜੇ ਹੋਏ ਰਾਗੀ ਅਤੇ ਸਾਜੀ ਸਿੰਘਾਂ ਦੀ ਰਸਨਾ ਤੋਂ ਸਰਵਨ ਕੀਤੇ। ਆਓ ਗੁਰਮੁਖੋ, ਕੁਝ ਘੜੀਆਂ, ਕੁਝ ਪਲ ਜੋ ਆਪ ਜੀ ਦਲ ਪੰਥ ਦੀ ਮਰਿਆਦਾ ਅਨੁਸਾਰ ਸ੍ਰੀ ਪਾਵਨ ਗੁਰਬਾਣੀ ਦੀ ਲੜੀਵਾਰ ਸ਼ਬਦ ਦੀ ਵਿਚਾਰ ਕਥਾ ਸਰਵਣ ਕਰਦੇ ਆ ਰਹੇ ਹੋ, ਜੋ ਅੱਜ ਸਤਿਗੁਰਾਂ ਨੇ ਤਰੁੱਠ ਕੇ ਤਰਸ ਦੇ ਘਰ ਆ ਕੇ ਜੋ ਮਿਹਰਾਮਤ ਕਲਾ ਵਰਤਾਉਂਦਿਆਂ ਹੋਇਆਂ ਸਾਡੀ ਝੋਲੀ ਦੇ ਵਿੱਚ ਮਾਨਕ ਮੋਤੀ ਹੀਰੇ ਜਵਾਹਰਾਤ ਰੂਪ ਜੋ ਸ਼ਬਦ ਅੱਜ ਸਾਨੂੰ ਬਖਸ਼ਿਸ਼ ਕੀਤਾ ਹੈ, ਧੰਨ ਗੁਰੂ ਅਰਜਨ ਦੇਵ ਮਹਾਰਾਜ ਆਪ ਹੀ ਵਿੱਚ ਵਰਤ ਕੇ ਆਪਣੇ ਬਖਸ਼ਿਸ਼ ਕੀਤੇ ਹੋਏ ਸ਼ਬਦ ਦੀ ਵਿਚਾਰ, ਮਤ, ਬੁੱਧੀ, ਭਾਵਨਾ, ਬਲ, ਸਮਰੱਥਾ ਦੇ ਕਰਕੇ ਆਪ ਹੀ ਕਰਵਾ ਲੈਣੀ ਜੀਓ। ਆਓ ਗੁਰਮੁਖੋ, ਸ਼ਬਦ ਦੀ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਤਨ ਮਨ ਨੂੰ ਹਰਿਆ ਕਰਦਿਆਂ ਹੋਇਆਂ, ਰੂਹਾਨੀਅਤ ਨੂੰ ਖੇੜਾ ਦਿੰਦਿਆਂ ਹੋਇਆਂ, ਹਿਰਦੇ ਅਤੇ ਰਸਨਾ ਨੂੰ ਪਵਿੱਤਰ ਕਰਦਿਆਂ ਹੋਇਆਂ, ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦੈ ਜਗ ਬਉਰਾਨੰ, ਸ਼ਬਦ ਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਸਾਰੇ ਰਲ ਕੇ ਸੀਸ ਝੁਕਾਈਏ। ਜਿਤਨੀਆਂ ਵੀ ਰੂਹਾਂ, ਜਿਤਨੇ ਵੀ ਸਰੀਰ ਸਤਿਗੁਰਾਂ ਦੀ ਬਾਰਗਾਹ ਅੰਦਰ ਸਜ ਬੈਠੇ ਹੋ, ਆਓ ਰਲ ਕੇ ਸਾਰੇ ਰਸਨਾ ਨੂੰ ਪਵਿੱਤਰ ਕਰੀਏ। ਗੱਜ ਕੇ ਆਖੋ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਵਾਰ ਫੇਰ ਦੁਬਾਰਾ ਉਚਾਰਨ ਕਰੀਏ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੀ ਕੀ ਬਿਰਥਾ ਸੋ ਸੁਣੇ, ਹਰ ਸਮਰਿੱਥ ਪੁਰਖ ਅਪਾਰ। ਇਹ ਜੋ ਪਾਵਨ ਬਚਨ ਹਨ, ਦਇਆ ਦੇ ਦਰਿਆ, ਸ਼ਾਂਤੀ ਦੇ ਪੁੰਜ, ਨਿਮਰਤਾ ਦੇ ਸਾਗਰ, ਸ਼ਹੀਦਾਂ ਦੇ ਸਰਤਾਜ, ਕੁੱਲ ਕਾਇਨਾਤ ਦੇ ਸੁਆਮੀ ਧੰਨ ਗੁਰੂ ਅਰਜਨ ਦੇਵ ਮਹਾਰਾਜ, ਗੁਰੂ ਅਰਜਨ ਪ੍ਰਤੱਖ ਹਰ, ਐਸੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਮਾਝ, ਜੋ ਕਿ ਇੱਕ ਰਾਗ ਦਾ ਨਾਮ ਹੈ, ਜਿਸ ਨੂੰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦੂਜਾ ਸਥਾਨ, ਦੂਜਾ ਦਰਜਾ ਪ੍ਰਾਪਤ ਹੋਇਆ। ਮਹੱਲਾ ਪੰਜਵਾਂ, ਭਾਵ ਕਿ ਇਹ ਬਾਣੀ ਜੋ ਹੈ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ। ਦਿਨ ਰੈਣ ਇਸ ਸਿਰਲੇਖ ਦੇ ਹੇਠ ਦਿਨ ਤੇ ਰਾਤ, ਸਿੱਖ ਦਾ ਦਿਨ ਕਿੱਦਾਂ ਬਤੀਤ ਹੋਣਾ ਹੈ, ਸਿੱਖ ਦੀ ਰਾਤ ਕਿਸ ਤਰ੍ਹਾਂ ਬਤੀਤ ਹੋਣੀ ਹੈ, ਇਹ ਜੁਗਤੀ ਦਿੱਤੀ ਹੈ। ਦਿਨ ਰੈਣ ਦੇ ਸਿਰਲੇਖ ਹੇਠ ਸਤਿਗੁਰੂ ਮਹਾਰਾਜ ਜੀ ਇਸ ਬਾਣੀ ਦਾ ਉਚਾਰਨ ਕਰਦੇ ਨੇ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਮੁਬਾਰਕ ਸ਼ੋਭਨੀਕ ਅੰਗ 136 ਤੇ ਇਹ ਬਚਨ ਸੁਭਾਏਮਾਨ ਹਨ। ਇਸ ਬਾਣੀ ਦੀ ਅੱਜ ਦੂਜੀ ਜਿਹੜੀ ਪੌੜੀ ਹੈ, ਉਹ ਆਪਾਂ ਸਰਵਣ ਕਰਨੀ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਸਭ ਤੋਂ ਪਹਿਲਾਂ ਮੰਗਲਾਚਰਨ ਕਰ ਰਹੇ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ, ਉਹ ਕੇਵਲ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਮਹਾਰਾਜ ਜੀ ਫਰਮਾਉਂਦੇ, ਦੂਜੀ ਪੌੜੀ ਦੀ ਪਹਿਲੀ ਪੰਕਤੀ, ਜੀ ਕੀ ਬਿਰਥਾ ਸੋ ਸੁਣੈ ਹਰ ਸਮਰਿੱਥ ਪੁਰਖ ਅਪਾਰ। ਹੁਣ ਸਤਿਗੁਰੂ ਪਾਤਸ਼ਾਹ ਜੀ ਦਾ ਆਪਾਂ ਸ਼ਬਦ ਸਾਰੇ ਸੁਣਦੇ ਆਂ, ਪੜ੍ਹਦੇ ਆਂ, ਜੀ ਕੀ ਬਿਰਥਾ ਹੋਏ ਰਹੈ, ਗੁਰ ਪੈ ਅਰਦਾਸ ਕਰ। ਤੇ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਜੇ ਅੰਦਰ ਦੀ ਬਿਰਥਾ ਹੈ ਤੇ ਜੇ ਅੰਦਰ ਦੀ ਕੋਈ ਪੀੜਾ ਹੈ ਤੇ ਉਹ ਕੇਵਲ ਗੁਰੂ ਅੱਗੇ ਰੱਖਣੀ, ਉਸ ਗੁਰੂ ਅੱਗੇ ਜਿਹੜਾ ਸਮਰੱਥ ਪੁਰਖ ਅਪਾਰ, ਜਿਹੜਾ ਸੁਣਦਾ ਵੀ ਹੈ। ਦੂਜਿਆਂ ਅੱਗੇ ਆਪਣੀਆਂ ਬੇਨਤੀਆਂ ਕਰਨ ਦਾ ਕੋਈ ਫਾਇਦਾ ਨਹੀਂ। ਮਾਨੁ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ। ਪਰਮਾਤਮਾ ਤੋਂ ਬਿਨਾਂ ਨਾ ਤੇ ਸਾਡੇ ਅੰਦਰ ਦੀ ਕੋਈ ਪੀੜਾ ਨੂੰ ਜਾਣ ਸਕਦਾ ਹੈ ਤੇ ਨਾ ਸਾਡੇ ਅੰਦਰ ਦੀ ਪੀੜ ਨੂੰ ਕੋਈ ਪਰਮਾਤਮਾ ਤੋਂ ਬਿਨਾਂ, ਅਕਾਲ ਪੁਰਖ ਤੋਂ ਬਿਨਾਂ ਦੂਰ ਹੀ ਕਰ ਸਕਦਾ। ਇਹ ਜਿਹੜੀ ਪੀੜਾ ਹੈ, ਇਹ ਕੇਵਲ ਗੁਰੂ ਸਮਝ ਸਕਦਾ। ਕੌਣ ਜਾਣੈ ਪੀਰ ਪਰਾਈ, ਹਮ ਨਾਹੀ ਚਿੰਤ ਪਰਾਈ। ਕੇਵਲ ਤੇ ਕੇਵਲ ਗੁਰੂ ਹੀ ਅੰਦਰ ਦੀਆਂ ਜਾਣਦਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਗੁਰੂ ਜਾਣਦਾ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਜੀ ਕੀ ਬਿਰਥਾ ਸੋ ਸੁਣੈ ਹਰ ਸਮਰੱਥ ਪੁਰਖ ਅਪਾਰ। ਜਿਹੜਾ ਸਾਰੀ ਕਾਇਨਾਤ ਦਾ ਸੁਆਮੀ ਹੈ, ਜੋ ਸਮਰੱਥ ਗੁਰੂ ਹੈ। ਮਰਨ ਜੀਵਨ ਆਰਾਧਨਾ ਸਭਨਾ ਕਾ ਆਧਾਰ। ਜਿਉਂਦੇ ਤੇ ਮਰਦਿਆਂ ਜਿਹਨੂੰ ਆਰਾਧਨਾ ਹੈ, ਜਿਹੜਾ ਸਾਰਿਆਂ ਨੂੰ ਜਨਮ ਦੇਣ ਵਾਲਾ ਹੈ ਤੇ ਮਾਰਨ ਦੇਣ ਵਾਲਾ ਹੈ, ਉਸ ਨੂੰ ਆਰਾਧਨਾ ਕਰ ਹੇ ਭੈਣ। ਸਭਨਾ ਕਾ ਆਧਾਰ, ਕਿ ਜਿਹੜਾ ਸਾਰਿਆਂ ਦਾ ਆਧਾਰ ਹੈ, ਜੋ ਸਾਰਿਆਂ ਨੂੰ ਪਾਲਣ ਵਾਲਾ, ਜੋ ਸਾਰਿਆਂ ਦੀ ਸਵਾਸ ਸਵਾਸ ਰੱਖਿਆ ਕਰਨ ਵਾਲਾ। ਸਸੁਰੈ ਪਈਐ ਤਿਸ ਕੰਤ ਕੀ ਵੱਡਾ ਜਿਸ ਪਰਵਾਰ। ਹੁਣ ਸਸੁਰੈ ਸਹੁਰੇ ਤੇ ਪਈਐ ਪੇਕੇ। ਕੰਤ ਕਹਿੰਦੇ ਆ ਪ੍ਰਮਾਤਮਾ।
ਇਹ ਜੇ ਸ਼ਬਦ ਦੀ ਆਪਾਂ ਵਿਚਾਰ ਨੂੰ ਖੋਲ੍ਹਾਂਗੇ ਤੇ ਫਿਰ ਸਮਾਂ ਜਿਹੜਾ ਜ਼ਿਆਦਾ ਹੋ ਜਾਣਾ। ਮਹਾਰਾਜ ਕਹਿੰਦੇ, ਵੱਡਾ ਜਿਸ ਪਰਵਾਰ। ਇਹ ਅਕਾਲ ਪੁਰਖ ਜਿਹੜਾ ਹੈ, ਜਿਵੇਂ ਸਭਨਾ ਸਹੁਰੇ ਵੰਜਣਾ ਸਭ ਮੁਕਲਾਵਨ ਹਾਰ। ਨਿਰੰਕਾਰ ਦੇ ਚਰਨਾਂ ਵਿੱਚ ਇੱਕ ਦਿਨ ਸਭ ਨੇ ਜਾਣਾ ਏ। ਉਹ ਜਿਹੜਾ ਹੈ ਉਹ ਸਹੁਰਾ ਪਰਿਵਾਰ, ਜਿਵੇਂ ਇੱਕ ਬੀਬੀ ਆਪਣੇ ਪੇਕੇ ਘਰ ਦੇ ਵਿੱਚ ਸਮਾਂ ਗੁਜ਼ਾਰ ਕੇ ਜਦੋਂ ਉਹਦਾ ਵਿਆਹ ਸ਼ਾਦੀ ਰਚਾਈ ਜਾਂਦੀ ਹੈ ਤੇ ਉਹਨੂੰ ਸਹੁਰੇ ਘਰ ਜਾਣਾ ਪੈਂਦਾ, ਤੇ ਫਿਰ ਉਹ ਆਪਣੇ ਕੰਤ ਦੀ, ਪਤੀ ਦੀ ਹੋ ਜਾਂਦੀ ਹੈ ਤੇ ਉਹਦਾ ਉੱਥੇ ਜਿਹੜਾ ਪਰਿਵਾਰ ਹੈ ਨਾ, ਉਹ ਫਿਰ ਉਸ ਪਰਿਵਾਰ 'ਚ ਰਹਿੰਦੀ, ਬਹੁਤ ਵੱਡਾ ਪਰਿਵਾਰ। ਇਸੇ ਤਰ੍ਹਾਂ ਸਾਰਾ ਸੰਸਾਰ ਜਿਹੜਾ ਉਹਨੇ ਪਰਮਾਤਮਾ ਨੇ ਸਿਰਜਿਆ ਏ, ਇਹ ਸਾਰੇ ਅਕਾਲ ਪੁਰਖ ਦੀ ਪੈਦਾਇਸ਼ ਨੇ। ਜਿਨ ਪੈਦਾਇਸ਼ ਤੂੰ ਕੀਆ ਸੋਈ ਕਰਦਾ ਸਾਰ, ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਰਦਗਾਰ। ਜਿਹੜਾ ਲੋਕ ਵਿੱਚ ਤੇ ਪਰਲੋਕ ਵਿੱਚ ਵੀ ਰੱਖਿਆ ਕਰਦਾ ਹੈ, ਜਿਹਦਾ ਪਰਿਵਾਰ ਬਹੁਤ ਵੱਡਾ ਹੈ। ਤੇ ਮਹਾਰਾਜ ਕਹਿੰਦੇ, ਊਚਾ ਅਗੰਮ ਅਗਾਧ ਬੋਧ, ਕਿਛ ਅੰਤ ਨਾ ਪਾਰਾਵਾਰ। ਉਸ ਅਕਾਲ ਪੁਰਖ ਦਾ ਕੋਈ ਹੱਦ ਬੰਨਾ ਨਹੀਂ ਪਾ ਸਕਦਾ, ਉਹਦੇ ਤੱਕ ਕੋਈ ਪਹੁੰਚ ਨਹੀਂ ਸਕਦਾ। ਇਸ ਬਾਰੇ ਕਿਸੇ ਨੂੰ ਬੋਧ ਨਹੀਂ ਹੈ। ਊਚਾ ਅਗੰਮ ਅਗਾਧ ਬੋਧ, ਕਿਛ ਅੰਤ ਨਾ ਪਾਰਾਵਾਰ। ਉਸ ਨਿਰੰਕਾਰ ਦਾ ਕਿਸੇ ਨੇ ਅੰਤ ਨਹੀਂ ਪਾਇਆ। ਤੇਰਾ ਅੰਤ ਨਾ ਪਾਰਾਵਰਿਆ। ਇਸ ਕਰਕੇ ਪ੍ਰਮਾਤਮਾ ਦੇ ਅੰਤ ਨੂੰ ਤੇ ਉਹ ਵੀ ਨਹੀਂ ਪਾ ਸਕੇ। ਬ੍ਰਹਮਾਦਿਕ ਸਨਕਾਦਿਕ ਜਿੰਨੇ ਵੀ ਨੇ, ਬ੍ਰਹਮਾ ਜੀ ਨੇ, ਸਨਕ ਸਨੰਦਨ ਉਹਨਾਂ ਦੇ ਪੁੱਤਰ ਹੋਏ ਨੇ, ਸ਼ਿਵ ਹੋਏ ਨੇ, ਕਿੰਨੀ ਤੇਰਾ ਅੰਤ ਨਾ ਪਾਇਆ। ਅੰਤ ਤੇ ਉਹ ਵੀ ਨਹੀਂ ਪਾ ਸਕੇ, ਉਹਦਾ ਪਾਰਾਵਾਰ ਥਉ ਕੋਈ ਨਹੀਂ ਪਾ ਸਕੇ। ਤੇ ਅੰਤ ਕੇਵਲ ਉਹਦੇ ਕਹਿਣ ਵਿੱਚ ਨਹੀਂ, ਅੰਤ ਨਾ ਸਿਫਤੀ ਕਹਿਣ ਨਾ ਅੰਤ, ਅੰਤ ਨਾ ਕਰਨਾ ਦੇਣ ਨਾ ਅੰਤ, ਅੰਤ ਨਾ ਵੇਖਣ ਸੁਣਨ ਨਾ ਅੰਤ, ਅੰਤ ਨਾ ਜਾਪੈ ਕਿਆ ਮਨ ਮੰਤ। ਇਹ ਸਾਰੀ ਪੌੜੀ ਪੜ੍ਹੋ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ, ਅਕਾਲ ਪੁਰਖ ਦਾ ਅੰਤ ਕੋਈ ਨਹੀਂ ਪਾ ਸਕਦਾ। ਤੂੰ ਬੇਅੰਤ ਕੋ ਵਿਰਲਾ ਜਾਣੈ। ਜੇਵਾ ਇਹ ਕਵਨ ਗੁਣ ਕਹੀਐ ਬੇਸੁਮਾਰ ਬੇਅੰਤ ਸੁਆਮੀ ਤੇਰੋ ਅੰਤ ਨਾ ਕਿਨਹੀ ਲਹੀਐ। ਇੱਕ ਜੀਭ ਦੇ ਨਾਲ ਪ੍ਰਮਾਤਮਾ ਦੇ ਅਸੀਂ ਬਹੁਤੇ ਲੱਖਾਂ ਗੁਣ ਨਹੀਂ ਕਹਿ ਸਕਦੇ। ਕਿਹੜਾ ਕਿਹੜਾ ਗੁਣ ਕਵਾਂਗੇ? ਇੱਕ ਜੀਭ ਜਿਹੜੀ ਹੈ, ਸ਼ੇਸ਼ ਨਾਗ ਦੀਆਂ ਕਿੰਨੀਆਂ ਜੀਭਾਂ ਨੇ, ਉਹ ਵੀ ਪਰਮਾਤਮਾ ਦਾ ਅੰਤ ਨਹੀਂ ਪਾ ਸਕਿਆ। ਸ਼ੇਖ ਨਾਗ ਤੇਰੋ ਮਰਮ ਨਾ ਜਾਣਾ। ਮਹਾਰਾਜ ਕਹਿੰਦੇ ਨੇ, ਸੇਵਾ ਸਾ ਤਿਸ ਭਾਵਸੀ ਸੰਤਾਂ ਕੀ ਹੋਏ ਛਾਰ।
ਜਿਹੜੇ ਸੰਤ ਜਨਾਂ ਦੇ ਸੰਗ ਲੱਗਦੇ ਨੇ, ਸਾਧੂ ਜਨਾਂ ਦੀ ਧੂਰੀ ਲੋਚਦੇ ਨੇ ਤੇ ਸੇਵਾ ਕਰਦੇ ਨੇ, ਮਹਾਰਾਜ ਕਹਿੰਦੇ ਫਿਰ ਸੇਵਾ ਉਹਨਾਂ ਦੀ ਜਿਹੜੀ ਨਾ ਅਕਾਲ ਪੁਰਖ ਨੂੰ ਭਾਉਂਦੀ ਹੈ, ਚੰਗੀ ਲੱਗਦੀ। ਜਿਹੜੇ ਸਾਧ ਸੰਗਤ ਸਤਸੰਗੀਆਂ ਦੀ ਸੇਵਾ ਕਰਦੇ ਨੇ, ਨਿਰੰਕਾਰ ਦੇ ਭਗਤਾਂ ਦੀ ਸੇਵਾ ਕਰਦੇ ਨੇ, ਸੰਤਾਂ ਕੀ ਹੋਏ ਛਾਰ। ਜੋ ਸੰਤ ਸੰਗਤ, ਸਤ ਸੰਗਤ, ਜਿਹੜੇ ਸਤ ਸੰਗਤ ਤੇ ਸੰਤ ਸੰਗਤ ਜਿਹੜੀ ਹੈ, ਇਹਦੇ ਵਿੱਚ ਆ ਕਰਕੇ ਜਿਹੜੇ ਸੇਵਾ ਕਰਦੇ ਨੇ ਭਾਵਨਾ ਦੇ ਨਾਲ, ਗੁਰੂ ਉਹਨਾਂ ਦੀ ਭਾਵਨਾ ਨੂੰ ਥਾਂ ਪਾਉਂਦਾ ਹੈ ਤੇ ਉਹੀ ਸੇਵਾ ਜਿਹੜੀ ਗੁਰੂ ਨੂੰ ਭਾਉਂਦੀ ਹੈ। ਦੀਨਾ ਨਾਥ ਦਇਆਲ ਦੇਵ ਪਤਿਤ ਉਧਾਰਨ ਹਾਰ। ਪਤਿਤ ਉਧਾਰਨ ਸਤਿਗੁਰ ਮੇਰਾ, ਮੋਹਿ ਤਿਸ ਕਾ ਭਰਵਾਸਾ। ਬਖਸ਼ ਲਹਿਓ ਸਭ ਸੱਚੇ ਸਾਹਿਬ, ਸੁਣ ਨਾਨਕ ਕੀ ਅਰਦਾਸਾ। ਗੁਰੂ ਆਪਣੇ ਸੇਵਕਾਂ ਦੇ ਉੱਤੇ ਸਦਾ ਹੀ ਦਿਆਲ ਹੁੰਦਾ ਹੈ। ਗੁਰੂ ਦੀਨਾਂ ਉੱਤੇ ਦਿਆਲਤਾ ਜਿਹੜੀ ਹੈ ਉਹ ਬਖਸ਼ਿਸ਼ ਕਰਦਾ ਹੈ। ਗੁਰੂ ਦੀਨਾ ਨਾਥ ਹੈ। ਹੇ ਪ੍ਰਾਣਨਾਥ ਗੋਬਿੰਦੈ, ਕਿਰਪਾ ਨਿਧਾਨ ਜਗਤ ਗੁਰੂ। ਗੁਰੂ ਦਇਆ ਦਾ ਦਾਤਾ ਹੈ। ਗੁਰੂ ਦੀਨਾਂ ਉੱਤੇ ਆਪਣੀ ਕਿਰਪਾ ਕਰਨ ਵਾਲਾ ਹੈ, ਪ੍ਰਤਪਾਲਣਾ ਕਰਨ ਵਾਲਾ ਹੈ। ਦਿਆਲ ਦੇਵ ਹੈ, ਪਤਿਤ ਉਧਾਰਨ ਹੈ ਗੁਰੂ। ਪਤਿਤ ਜਿਹੜੇ ਨੇ ਉਹਨਾਂ ਦਾ ਵੀ ਉਧਾਰ ਕਰਦਾ ਹੈ। ਇੱਥੇ ਕੋਈ ਪਾਪੀ ਕਿੱਡਾ ਵੱਡਾ ਆ ਜਾਵੇ, ਸਤਿਗੁਰੂ ਪਾਤਸ਼ਾਹ ਪਤਿਤ ਉਧਾਰਨ ਸਤਿਗੁਰ ਮੇਰਾ। ਗੁਰੂ ਐਸਾ ਹੈ ਕਿ ਜਿਹੜਾ ਗੁਰੂ ਅੱਗੇ ਆ ਕੇ ਆਪਣੀ ਭੁੱਲ ਬਖਸ਼ਾ ਦਿੰਦਾ ਹੈ, ਗੁਰੂ ਉਹਨੂੰ ਵੀ ਆਪਣਾ ਸ਼ਬਦ ਦੇ ਕੇ, ਸਤਿਗੁਰ ਖੋਟਿਓ ਖਰੇ ਕਰੇ, ਸ਼ਬਦ ਸਵਾਰਨਹਾਰ, ਗੁਰੂ ਉਹਦੇ ਵੀ ਪਾਪਾਂ ਤੋਂ ਮੁਕਤੀ ਦੇ ਦਿੰਦਾ ਹੈ। ਗੁਰੂ ਉਸ ਨੂੰ ਬਖਸ਼ ਦਿੰਦਾ ਹੈ, ਉਹਦਾ ਉਧਾਰ ਕਰ ਦਿੰਦਾ ਹੈ। ਆਦਿ ਜੁਗਾਦਿ ਰਖਦਾ ਸਚ ਨਾਮ ਕਰਤਾਰ। ਆਦਿ ਮੁੱਢ ਤੋਂ, ਜੁਗਾਦ ਜੁਗਾਂ ਦੇ ਮੁੱਢ ਤੋਂ, ਆਦਿ ਜੁਗਾਦਿ ਰੱਖਦਾ ਸਚ ਨਾਮ ਕਰਤਾਰ। ਆਦਿ ਤੇ ਜੁਗਾਦ ਜਿਹੜਾ ਪ੍ਰਮਾਤਮਾ ਦਾ ਨਾਮ ਹੈ ਨਾ, ਉਹ ਸੱਚ ਹੈ। ਸਦੀਵੀ ਆਪਣੇ ਭਗਤਾਂ ਦੀ ਰੱਖਿਆ ਕਰਦਾ ਆਇਆ ਹੈ। ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ, ਧੁਰ ਤੂੰ ਰੱਖਦਾ ਆਇਆ, ਹਰ ਜੁਗ ਜੁਗ ਭਗਤ ਉਪਾਇਆ। ਪੈਜ ਰੱਖਦਾ ਆਇਆ ਰਾਮ ਰਾਜੇ, ਆਪਣੇ ਭਗਤਾਂ ਦੀ ਰੱਖਿਆ ਕਰਦਾ ਆਇਆ। ਸੱਚ ਨਾਮ ਕਰਤਾਰ, ਉਸ ਕਰਤਾਰ ਦਾ ਜਿਹੜਾ ਸੱਚਾ ਨਾਮ ਹੈ, ਭਗਤਾਂ ਦੀ ਪੈਜ ਰੱਖਦਾ ਆਇਆ।
ਮਹਾਰਾਜ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਨੇ, ਕੀਮਤ ਕੋਇ ਨਾ ਜਾਣਈ, ਕੋ ਨਾਹੀ ਤੋਲਨਹਾਰ। ਉਹਦੀ ਕੀਮਤ ਵੀ ਕੋਈ ਨਹੀਂ ਜਾਣ ਸਕਦਾ। ਤੇ ਉਸ ਅਕਾਲ ਪੁਰਖ ਨੂੰ ਨਾ ਤੇ ਤੋਲਿਆ ਜਾ ਸਕਦਾ ਹੈ, ਨਾ ਉਹਦੇ ਨਾਮ ਨੂੰ ਤੋਲ ਵਿੱਚ ਆਉਂਦਾ ਹੈ। ਉਹਦੇ ਗੁਣ ਵੀ ਤੋਲ ਵਿੱਚ ਨਹੀਂ ਆਉਂਦੇ, ਉਹਦੀਆਂ ਦਾਤਾਂ ਵੀ ਤੋਲ 'ਚ ਨਹੀਂ ਆਉਂਦੀਆਂ। ਕਿਉਂਕਿ ਜੇਵਡ ਆਪ ਤੇਵਡ ਤੇਰੀ ਦਾਤ, ਜਿਨ ਦਿਨ ਕਰ ਕੈ ਕੀਤੀ ਰਾਤ। ਜਿਹਨੇ ਦਿਨ ਤੇ ਰਾਤ ਬਣਾਈ। ਖਸਮ ਵਿਸਾਰੈ ਤੇ ਕਮਜਾਤ, ਨਾਨਕ ਨਾਮੈ ਬਾਝ ਸਨਾਤ। ਜਿਹੜੇ ਨਾ ਦਿਨੇ ਨਾ ਰਾਤ ਪਰਮਾਤਮਾ ਨੂੰ ਧਿਆਉਂਦੇ, ਸਗੋਂ ਭੁੱਲ ਜਾਂਦੇ ਨੇ ਧਿਆਉਣ ਦੀ ਬਜਾਏ। ਜਿਹੜੇ ਪਰਮਾਤਮਾ ਨੂੰ ਵਿਸਾਰ ਕੇ ਬੈਠੇ ਨੇ, ਮਹਾਰਾਜ ਜੀ ਕਹਿੰਦੇ, ਖਸਮ ਵਿਸਾਰੈ ਤੇ ਕਮਜਾਤ, ਨਾਨਕ ਨਾਮੈ ਬਾਝ ਸਨਾਤ। ਜਿਵੇਂ ਇੱਕ ਪਤਨੀ ਆਪਣੇ ਪਤੀ ਨੂੰ ਛੱਡ ਕੇ ਤੇ ਫਿਰ ਜਦੋਂ ਤੁਰੀ ਫਿਰਦੀ ਹੈ ਤੇ ਉਹਨੂੰ ਸੰਸਾਰ ਛੁੱਟੜ ਕਹਿੰਦਾ, ਉਹਨੂੰ ਕਮਜਾਤ ਕਿਹਾ ਜਾਂਦਾ ਹੈ। ਸੰਸਾਰ ਵਿੱਚ ਭੈੜੀ ਜਾਤ ਵਾਲੀ ਸਮਝਿਆ ਜਾਂਦਾ ਹੈ, ਲੋਕ ਗੱਲਾਂ ਕਰਦੇ। ਜਿਹੜੀ ਆਤਮਾ ਨਿਰੰਕਾਰ ਨੂੰ ਛੱਡ ਕੇ ਭਟਕਦੀ ਫਿਰਦੀ ਹੈ ਦਰ ਦਰ ਤੇ, ਉਹ ਵੀ ਕਮਜਾਤ ਹੈ, ਛੁੱਟੜ ਹੈ, ਉਹ ਵੀ ਕਮਜਾਤ ਹੈ। ਤੇ ਮਹਾਰਾਜ ਕਹਿੰਦੇ, ਮਨ ਤਨ ਅੰਤਰ ਵਸ ਰਹੈ, ਨਾਨਕ ਨਹੀਂ ਸੁਮਾਰ। ਪਰਮਾਤਮਾ ਜਿਹੜਾ ਨਾ, ਮਨ ਤੇ ਤਨ ਦੇ ਵਿੱਚ ਅੰਤਰ ਵਸ ਰਹੈ, ਉਹ ਤੇ ਹਰ ਜਗ੍ਹਾ ਤੇ ਵਸਿਆ ਹੋਇਆ ਹੈ। ਨਾਨਕ ਨਹੀਂ ਸੁਮਾਰ, ਉਹਦੇ ਬਾਰੇ ਕਿਹਾ ਨਹੀਂ ਜਾ ਸਕਦਾ। ਉਹ ਤੇ ਬੇਸ਼ੁਮਾਰ ਹੈ, ਬੇਸ਼ੁਮਾਰ ਬੇਅੰਤ ਸੁਆਮੀ। ਤੇ ਮਹਾਰਾਜ ਕਹਿੰਦੇ, ਦਿਨ ਰੈਨ ਜੇ ਪ੍ਰਭ ਕੋ ਸੇਵੰਦੇ, ਤਿਨ ਕੈ ਸਦ ਬਲਿਹਾਰ। ਇਸ ਬਾਣੀ ਦਾ ਸਿਰਲੇਖ ਹੈ ਦਿਨ ਤੇ ਰੈਨ। ਪਿੱਛੇ ਤੁਸੀਂ 12 ਮਾਹ ਦੀ ਬਾਣੀ ਸੁਣੀ, 12 ਮਹੀਨਿਆਂ ਦੀ, ਜੋ 12 ਮਹੀਨਿਆਂ ਦੇ ਸਿਰਲੇਖ ਹੇਠ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਬਾਣੀ ਉਚਾਰਨ ਕੀਤੀ ਹੈ। ਹੁਣ ਇਹ ਅੱਗੇ ਜੋ ਦਿਨ ਰੈਨ ਦੀ ਬਾਣੀ ਚੱਲ ਰਹੀ ਹੈ, ਅੱਜ ਦੂਜੀ ਪੌੜੀ ਦੀ ਇਹ ਅਖੀਰਲੀ ਪੰਕਤੀ ਦੁਬਾਰਾ ਸਰਵਣ ਕਰੀਏ, ਫਿਰ ਸਮਾਪਤੀ ਹੈ। ਸਤਿਗੁਰੂ ਮਹਾਰਾਜ ਕਹਿੰਦੇ, ਦਿਨ ਰੈਨ ਜੇ ਪ੍ਰਭ ਕੋ ਸੇਵੰਦੇ, ਤਿਨ ਕੈ ਸਦ ਬਲਿਹਾਰ। ਦਿਨ ਤੇ ਰਾਤ ਜਿਹੜੇ ਪ੍ਰਭੂ ਨੂੰ ਸੇਵਦੇ ਨੇ, ਉਹਦਾ ਚਿੰਤਨ ਕਰਦੇ ਨੇ, ਉਹਦਾ ਸਮਰਨ ਕਰਦੇ ਨੇ, ਸਿਮਰਨ ਕਰਦੇ ਨੇ, ਉਹਦੀ ਭਜਨ ਬੰਦਗੀ ਸਿਫਤ ਸਲਾਹ ਕਰਨ ਵਿੱਚ ਜੁਟੇ ਹੋਏ ਨੇ, ਦਿਨ ਰਾਤ ਜਿਹੜੇ ਉਹਨੂੰ ਧਿਆਉਂਦੇ ਨੇ, ਦਿਨ ਭੀ ਗਾਵੋ, ਰੈਣੀ ਗਾਵੋ, ਗਾਵੋ ਸਾਸ ਸਾਸ ਰਸਨਾਰੀ। ਜਿਹੜੇ ਸਵਾਸਾਂ ਦੇ ਨਾਲ, ਹਰ ਇੱਕ ਸਵਾਸ ਨਾਲ ਪਰਮਾਤਮਾ ਨੂੰ ਯਾਦ ਕਰਦੇ ਨੇ, ਭੁੱਲਦੇ ਨਹੀਂ, ਜਿਨ੍ਹਾਂ ਦਾ ਸਵਾਸ ਕਦੇ ਬਿਰਥਾ ਨਹੀਂ ਜਾਂਦਾ। ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਮਹਾਰਾਜ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨਾਨਕ ਪਦ ਦੇ ਹੇਠ ਬਾਣੀ ਉਚਾਰਨ ਕਰਦਿਆਂ ਸਾਨੂੰ ਉਪਦੇਸ਼ ਦੇ ਰਹੇ ਨੇ। ਮਹਾਰਾਜ ਫਰਮਾਉਂਦੇ ਨੇ ਕਿ ਦਿਨ ਤੇ ਰਾਤ ਜਿਹੜੇ ਪ੍ਰਮਾਤਮਾ ਨੂੰ, ਨਿਰੰਕਾਰ ਨੂੰ ਸੇਵਦੇ ਨੇ, ਤਿਨ ਕੈ ਸਦ ਬਲਿਹਾਰ, ਮੈਂ ਉਹਨਾਂ ਤੋਂ ਬਲਿਹਾਰੇ ਜਾਂਦਾ ਹਾਂ। ਇਥੋਂ ਤੱਕ ਸ਼ਬਦ ਦੀ ਵਿਚਾਰ ਆਈ ਹੈ। ਬੇਅੰਤ ਭੁੱਲਾਂ ਦੀ ਖਿਮਾ ਦਿਓ, ਅਸੀਸ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।